ਮੇਰਾ ਨਾਮ ਗੁਰਦਿਆਲ ਕੁਮਾਰ ਹੈ ਜੀ ਤੇ ਮੇਰੀਆਂ ਦੋਨੋਂ ਬੇਟੀਆਂ ਇੱਕ ਬੇਟੀ ਇੱਕ ਭਾਂਦੇੀ ਸਰ ਉਹ ਦੁਕਾਨ ਤੋਂ ਸੌਦਾ ਲੈਣ ਗਈਆਂ ਸੀ ਲੇਕਿਨ ਸੌਦਾ ਲੈਣ ਤੋਂ ਬਾਅਦ ਘਰ ਵਾਪਸ ਵੀ ਆਈਆਂ ਜੀ ਅਧਨ ਚੇਤੋ ਚਲੇ ਗਈਆਂ ਜੀ ਬੇਦੱਸੇ ਘਰ ਤੋਂ ਤੇ ਉਸ ਤੋਂ ਬਾਅਦ ਅਸੀਂ ਥੋੜੇ ਭਾਲ ਕਰਨ ਤੋਂ ਬਾਅਦ ਪੁਲਿਸ ਥਾਣੇ ਆਪਣੇ ਇਤਲਾਹ ਦਿੱਤੀ ਜੀ ਫਾਣਾ ਇੰਚਾਰਜ ਸਾਹਿਬ ਨੇ ਸਾਡੀ ਗੱਲ ਸੁਣ ਕੇ ਜੀ ਉਸੇ ਵੀ ਇਲੈਕਸ਼ਨ ਚ ਗੱਲ ਲਈ ਤੇ ਸਰਹੋਣਾ ਨੂੰ ਬੇਨਤੀ ਕੀਤੀ ਤੇ ਇਹਨਾਂ ਨੇ ਵੀ ਸਾਡੇ ਨਾਲ ਜਾ ਕੇ ਸਾਡੀ ਲੜਕੀਆਂ ਦੀ ਭਾਲ ਕੀਤੀ ਲੋਕੇਸ਼ਨ ਦੇਖ ਕੇ ਤੇ ਉਹਨਾਂ ਨੂੰ ਇੱਕਦਮ ਮਤਲਬ ਕੈਚ ਕਰ ਲਿਆ ਜੀ ਇਹਦੇ ਹਾਂਜੀ ਮੈਂ ਇਹਨਾਂ ਦਾ ਬਹੁਤ ਸ੍ਰੀ ਤਿੰਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਆਪਣੇ ਗੜ ਸ਼ੰਕਰ थाना ਪੁਲਿਸ ਦਾ ਜੀ ਐਚਓ ਸਾਹਿਬ ਦਾ ਜੀ ਸਾਡੇ ਮੁਕਤੀ ਥੜਾ ਮੁਕਤੀ ਸਾਹਿਬ ਜੀ ਔਰ ਸਾਡੇ ਮੁੰਸੀ ਸਾਹਿਬ ਜੀ ਸਾਹਿਬ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਕਿ ਮੇਰੀਆਂ ਬੱਚੀਆਂ ਨੂੰ ਲੱਭਿਆ ਔਰ ਹੈਂਡ ਓਵਰ ਕੀਤਾ ਜੀ ਮੈਨੂੰ ਮੈਂ ਬਹੁਤ ਬਹੁਤ ਸ਼ੁਕਰ ਗੁਜ਼ਾਰ ਹੈ ਜੀ ਇਹਨਾਂ ਦਾ ਹਾਂਜੀ ਅੱਜ ਸਾਨੂੰ ਕਰੀਬਨ 6:00 ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਗੁਰਦੇਵਾਲ ਕੁਮਾਰ ਪੁੱਤਰ ਗੁਰਬਖਸ਼ ਰਾਮ ਪਸੇ ਬੋਲਾਬਾਦ ਤੋਂ ਕਿ ਉਹਨਾਂ ਦੀ ਬੇਟੀ ਤੇ ਪਲੱਸ ਉਹਨਾਂ ਦੀ ਭਾਣਜੀ ਉਹਨਾਂ ਕੋਲ ਜਿਹੜੀ ਛੁੱਟੀਆਂ ਕੱਟਣ ਆਈ ਸੀਗੀ ਉਮਰ ਕਰੀਬ 12-13 ਸਾਲ ਹੈਗੀਆਂ ਤੇ ਉਹ ਦੁਕਾਨ ਤੇ ਸੌਦਾ ਲੈਣ ਗਈਆਂ ਸੀ ਤੇ ਉਹ ਵਾਪਸ ਨਹੀਂ ਆਈਆਂ ਤੇ ਔਰ ਜਾਂਦੀਆਂ ਹੋਈਆਂ ਲੜਕੀਆਂ ਕੋਲ ਇੱਕ ਮੋਬਾਈਲ ਵੀ ਪਤਾ ਲੱਗਾ ਸੀ ਅਸੀਂ ਫਿਰ ਤੁਰੰਤ ਉਸੇ ਟਾਈਮ ਤੇ ਮੋਬਾਈਲ ਦੀ ਲੋਕੇਸ਼ਨ ਪਤਾ ਕਰਕੇ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਲੋਕੇਸ਼ਨ ਮਕੇਰੀਆਂ ਆਂਦੀ ਸੀ ਅਸੀਂ ਮਕੇਰੀਆਂ ਤੋਂ ਉਹਨਾਂ ਨੂੰ ਜਿਹੜਾ ਰਿਕਵਰ ਕਰਕੇ ਅੱਜ ਉਹਨਾਂ ਦੇ ਜਿਹੜੇ ਬਾਰਸਾਂ ਦੇ ਬਾਰੇ ਜਿਹੜੀ ਹੈਗੇ ਇਹਨਾਂ ਦੇ ਪੇਰੈਂਟਸ ਦੇ ਕੋਲ ਕਰ ਦਿੱਤਾ ਇਹ ਇਹ ਜਿਸ ਵੇਲੇ ਸਾਨੂੰ ਇਨਫੋਰਮੇਸ਼ਨ ਮੈਸੇਜ ਮਿਲੀ ਹੈ ਉਸੇ ਟਾਈਮ ਤਰੰਤ ਅਸੀਂ ਜਿਹੜੀ ਉਹਦੀ ਲੋਕੇਸ਼ਨ ਲਈ ਲੋਕੇਸ਼ਨ ਉਹਨਾਂ ਦੀ ਪਹਿਲਾਂ ਹੁਸ਼ਿਆਰ ਭਰਾਈ ਸੀਗੀ ਔਰ ਉਸ ਤੋਂ ਬਾਅਦ ਸੈਕੰਡ ਲੋਕੇਸ਼ਨ ਉਹਨਾਂ ਦੀ ਮਕੇਰੀਆਂ ਆਈ ਅਸੀਂ ਮਕੇਰੀਆਂ ਆਸੇ ਟਾਈਮ ਮੌਕੇ ਤੇ ਪਹੁੰਚ ਗਏ ਤਕਰੀਬਨ 2 ਘੰਟੇ ਦੇ ਵਿੱਚ ਵਿੱਚ ਅਸੀਂ ਲੜਕਿਆਂ ਨੂੰ ਜਿਹੜਾ ਹੈਗਾ ਰਿਕਵਰ ਕਰਕੇ ਔਰ ਇਹਦੇ ਜਿਹੜੇ ਪੇਰੈਂਟਸ ਦੇ ਬਾਰੇ ਕਰ ਇਹ ਬੱਚੇ ਆਪਣੀ ਮੱਥੀ ਨਾਲ ਹੈ ਸੀ ਕੋਈ ਡਿਆ ਗਿਆ ਸੀ ਹਾਂਜੀ ਬੱਚਿਆਂ ਤੋਂ ਜਿਹੜੀ ਹੈਗੀ ਆ ਪਿਆਰ ਨਾਲ ਪੁੱਛਵਿਚ ਕੀਤੀ ਗਈ ਹੈ ਬੱਚਿਆਂ ਨੇ ਦੱਸਿਆ ਕਿ ਸਾਡਾ ਦਿਲ ਕਰਦਾ ਸੀਗਾ ਵੀ ਅਸੀਂ ਕਿਤੇ ਘੁੰਮ ਕੇ ਆਈਏ ਅਸੀਂ ਘੁੰਮਣਾ ਚਾਹੁੰਦੀ ਹਾਂ ਅਸੀਂ ਕਿਤੇ ਅਸੀਂ ਉਸ ਮਾਨਨ ਦੇ ਜਿਹੜੇ ਸ਼ੌਕ ਨੂੰ ਪੂਰਾ ਕਰਨ ਦੇ ਲਈ ਜਿਹੜੀ ਕਰੋਂ ਨਿਕਲੀਆਂ ਸੀ ਸਾਨੂੰ ਨਹੀਂ ਸੀ ਪਤਾ ਹੈਗਾ ਕਿ ਆਪਾਂ ਐਡੀ ਦੂਰ ਚਲੇ ਜਾਣਾ ਉਹੀ 200 ਰੁਪਏ ਇਹਨਾਂ ਕੋਲ ਕਰਾਇਆ ਸੀਗਾ ਉਸੇ ਕਰਾਏ ਨਾਲ ਜਿਹੜੀ ਇਹ ਮਕੀਨੀਆਂ ਪਾਉਂਦੀ ਸੀ ਕਿਤੋਂ ਬਰਸ਼ੀਂ ਤੋਂ ਮਕੀਨੀਆਂ ਕਿਸਤਾਂ ਨੇ ਗੜਸ਼ੰਕਰ ਤੋਂ 22 ਵਸ ਗਈਆਂ ਹਾਰਪੁਰ ਹਾਰਪੁਰ ਤੋਂ ਫਿਰ ਮਕੀਨੀਆਂ 22 ਵਸ ਚੁੱਕੀ ਪਹਿਲਾਂ ਵੀ ਕਰੇ ਨੇ ਇਹਨਾਂ ਵੱਲ ਪਹਿਲਾਂ ਕਦੇ ਉੱਧਰ ਨਹੀਂ ਗਏ ਇਹਨਾਂ ਦੀ ਕੋਈ ਉੱਧਰ ਰਿਸ਼ਤੇ ਅਰੇ ਇਹ ਤਾਂ ਸਿਰਫ ਆਪਣਾ ਸ਼ੌਕ ਪੂਰਾ ਕਰ ਲਈ ਕਿ ਆਪਾਂ ਘੁੰਮਣ ਜਾਣਾ ਹੈਗਾ ਬੱਚੇ ਹੈਗੇ ਛੋਟੇ ਇਸ ਕਰਕੇ ਜਿਹੜੇ ਹੈਗੇ ਆ ਉਸੇ ਵੇਵ ਦੇ ਵਿੱਚ ਆ ਕੇ ਚਲੇ ਗਏ ਤੇ ਜਿਹੜਾ ਕਿ ਇਹਨਾਂ ਨੂੰ ਰਿਕਵਰ ਕਰਕੇ ਇਹਨਾਂ ਦੀ ਫਿਰ ਬਾਸਾਂ ਤੇ ਹੈਡੋ